ਹੈਲੋ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਇੱਕ ਪੇਟੀ ਤਿਆਰ ਕਰਨ ਜਾ ਰਹੇ ਹਾਂ ਜੋ ਆਪਣੇ ਮਿੱਤਰ ਦੀ ਮਿਊਜ਼ਿਕ ਕਿੰਗ ਦੀ ਹੈਗੀ। ਉਹਨੂੰ ਆਪਾਂ 2D ਕਹਿ ਸਕਦੇ ਹਾਂ, 2D ਹੈਗੀ। ਅੰਦਰ ਇੱਕ ਫੋਟੋ ਲਾਉਣੀ ਹੈ, ਬਾਹਰ ਇੱਕ ਸ਼ੀਸ਼ਾ ਆ ਜਾਣਾ ਉਹਦੇ ਤੇ, ਠੀਕ ਹੈ ਜੀ। ਉਹਦੇ ਆਪਣਾ punjab ਦਾ ਨਕਸ਼ਾ ਹੋਊਗਾ। 2D ਦਾ ਮਤਲਬ ਇਹ ਆ, ਇੱਕ 3D ਹੁੰਦੀ ਹੈ, ਇੱਕ 2D ਹੁੰਦੀ ਹੈ। 2D ਦੇ ਵਿੱਚ ਕੀ ਹੈਗਾ? 2D ਦੇ ਵਿੱਚ ਇਹ ਚੀਜ਼ ਹੈਗੀ, ਜਿਵੇਂ ਆਪਾਂ ਥੱਲੇ ਹਰੀ ਸਿੰਘ ਨਲਵਾ ਜੀ ਦੀ ਫੋਟੋ ਲਾਉਣੀ ਆ ਆਪਾਂ ਬਾਬਾ ਜੀ ਦੀ, ਤੇ ਉਹ ਰਾਤ ਨੂੰ ਜਦੋਂ ਉਹ ਮੋਡਿਊਲਾਂ ਨੂੰ ਔਨ ਕਰਿਆ ਕਰਨਗੇ, ਲਾਈਟ ਨੂੰ ਔਨ ਕਰਿਆ ਕਰਨਗੇ, ਉਦੋਂ ਹੀ ਦਿਖਿਆ ਕਰੂਗਾ।
ਆਹ ਉਹ ਪੇਟੀ ਆ ਦੋਸਤੋ, ਇਹਦੇ ਤੇ ਆਪਾਂ ਕਾਲਾ ਸ਼ੀਸ਼ਾ ਲਾ ਦੇਣਾ ਜੀ, ਉੱਤੇ ਆਪਾਂ punjab ਦਾ ਲੋਗੋ ਛਾਪਣਾ ਗਾ। ਰਾਤ ਵੇਲੇ ਜਦੋਂ ਮੋਡਿਊਲ ਔਨ ਕਰਿਆ ਕਰਨਗੇ, ਉਦੋਂ ਬਾਬਾ ਜੀ ਦੀ ਫੋਟੋ ਦਿਖਿਆ ਕਰੂ ਇਹਦੇ ਉੱਪਰ। ਤੇ ਜਿਹੜੀ ਉੱਪਰ ਵਾਲੀ ਸ਼ੀਟ ਆ, ਜਦੋਂ ਲਾਈਟ ਮੋਡਿਊਲ ਬੰਦ ਕਰ ਦਿਆ ਕਰਨਗੇ, ਉਦੋਂ ਉੱਪਰ ਕੱਲਾ ਸ਼ੀਸ਼ਾ ਤੇ punjab ਦੀ ਫੋਟੋ ਦਿਖਿਆ ਕਰੂ।
ਸ਼ੀਟ ਲਾਤੀ ਜੀ ਆਪਾਂ, ਆਹ ਇਹਦੀ ਕਟਿੰਗ ਕਰਾਂਗੇ ਹੁਣ ਆਪਾਂ ਉਹ ਪੇਟੀ ਵਾਸਤੇ, ਮਿਊਜ਼ਿਕ ਕਿੰਗ ਵਾਲੇ ਬਾਈ ਦੀ ਜਿਹੜੀ ਬਣਾ ਰਹੇ ਹਾਂ ਆਪਾਂ। ਤੇ ਫਿਰ ਇਹਦੇ ਤੇ ਫੋਟੋ ਲਾਉਣੀ ਆ ਬਾਬਾ ਜੀ ਦੀ ਤੇ ਉਹਨੂੰ ਜਗਦਾ ਕਰਨਾ ਆਪਾਂ, ਤੇ ਇਹ 'ਤੇ ਕਟਿੰਗ ਹੋ ਜੂਗੀ। ਫਿਰ ਦੇਖਦੇ ਹਾਂ ਆਪਾਂ ਅੱਗੇ ਅੱਗੇ ਵੀਡੀਓ 'ਚ ਕੀ ਕੀ ਪ੍ਰੋਸੈਸ ਆ ਨਾ। ਇੱਧਰ ਆਪਾਂ ਤਿਆਰ ਕਰਤੀ। ਸੁਰਾਖਾਂ ਵਾਸਤੇ ਇਹਦੇ 'ਚ ਆਪਾਂ 3-3, 4-4 ਇੰਚ ਦੇ ਸੁਰਾਖ ਮਾਰਾਂਗੇ, ਜਿੱਥੇ ਉਹ ਪੇਟੀ ਤੇ ਫਿੱਟ ਹੋ ਜੂਗੀ। ਠੀਕ ਹੈ ਜੀ। ਆਹ ਫੋਟੋ ਲਾਉਣੀ ਹੈ ਜੀ ਆਪਾਂ ਵਿੱਚ ਦੇ। ਆਹ ਦੇਖੋ, ਇਹਨੂੰ ਜਗਦਾ ਕਰਨਾ ਫੋਟੋ ਨੂੰ ਆਪਾਂ। ਠੀਕ ਹੈ ਜੀ। ਇੱਕ ਇਹ ਤੇ ਇੱਕ ਉਹ ਆਪਾਂ ਜਿਹੜੀ ਉਹ ਦਿਖ ਰਹੀ ਹੈ ਸਾਹਮਣੇ ਉਹ ਵਾਲੀ, ਠੀਕ ਹੈ ਜੀ, ਇਹ ਤਿਆਰ ਕਰਨੀ ਹੈ ਜੀ। ਠੀਕ ਹੈ ਜੀ। ਇਹ ਛਤਰੀ 'ਚ ਲੱਗਣੀ ਆ ਉੱਪਰ, ਇਹਦੇ 'ਚ ਆਪਾਂ ਬਾਜ ਦੀ ਫੋਟੋ ਲਾਉਣੀ ਆ ਤੇ ਸਾਰੀ ਤਿਆਰ ਕਰਕੇ ਤੁਹਾਨੂੰ ਵੀਡੀਓ ਦੇ ਅੱਗੇ ਅੱਗੇ ਦਿਖਾਉਣੀ ਆ, ਸਟੈਪ ਬਾਏ ਸਟੈਪ ਕੀ ਕੁਛ ਹੈਗਾ। ਤੇ
ਇਹ ਉਹ ਬਾਹਰਲੀ ਸ਼ੀਟ ਤਿਆਰ ਹੋ ਰਹੀ ਹੈ ਜੀ, ਜਿਹੜੀ ਆਪਾਂ ਬਾਹਰੇ ਲਾਉਣੀ ਹੈ ਬਲੈਕ ਕਰਕੇ, punjab ਦੀ ਫੋਟੋ ਛਾਪਣੀ ਹੈ ਇਹਦੇ ਤੇ। ਠੀਕ ਹੈ ਜੀ। ਬਾਹਰਲਾ ਹਿੱਸਾ ਜਿਹੜਾ ਇਹ ਬਲੈਕ ਵਾਲਾ ਉਹ ਤਿਆਰ ਹੋ ਰਿਹਾ ਹੈਗਾ, ਤੇ ਅੰਦਰ ਤਾਂ ਬਾਬਾ ਜੀ ਦੀ ਫੋਟੋ ਆ ਜਾਣੀ ਆ, ਬਾਹਰ ਇਹ ਸ਼ੀਟ ਆ ਜਾਣੀ ਆ ਆਪਣੀ। ਠੀਕ ਹੈ ਜੀ। ਕਟਿੰਗ ਹੋ ਰਹੀ ਹੈ ਤੁਹਾਡੇ ਸਾਹਮਣੇ। ਠੀਕ ਹੈ, ਬਾਕੀ ਪੇਸਟਿੰਗ ਕਰਕੇ ਦਿਖਾਉਣੇ ਤੁਹਾਨੂੰ।
ਇੱਕ ਤਾਂ ਆਹ ਫੋਟੋ ਆਪਾਂ ਪੇਸਟ ਕਰਤੀ ਜੀ, ਇੱਕ ਇੱਧਰ ਕਰੀ ਹੋਈ ਹੈ। ਇਹ ਜਗਾਉਣੀਆਂ ਨੇ ਦੋਨੇ ਫੋਟੋ, ਆਪਾਂ ਪੇਟੀ ਤੇ ਲਾਉਣੇ ਆ ਆਪਾਂ। ਗਾਹਾਂ ਗਾਹਾਂ ਪ੍ਰੋਸੈਸ ਦਿਖਾਉਣੇ ਤੁਹਾਨੂੰ।